ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ManRajSidhu vlog ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਲਓ ਜੀ, ਦਿਨ ਹੈਗਾ ਸ਼ੁੱਕਰਵਾਰ ਦਾ, ਸ਼ਾਮ ਦਾ ਟਾਈਮ ਹੈ ਸਾਢੇ ਛੇ ਵਜੇ ਦਾ। ਆਪਾਂ ਇੱਕ ਵਲੌਗ the and ਕਰਕੇ ਦੂਸਰਾ ਵਲੌਗ ਸ਼ੁਰੂ ਕਰ ਲਿਆ, ਕਿਉਂਕਿ ਅੱਜ ਮੌਸਮ ਹੋ ਗਿਆ ਬਹੁਤ ਵਧੀਆ। ਪੂਰਾ ਦਿਨ ਮੀਂਹ ਪਿਆ ਤੇ ਹੁਣ ਠੰਡਾ ਠੰਡਾ ਮੌਸਮ ਹੋਇਆ ਪਿਆ, ਪਰ ਹਜੇ ਵੀ ਬਾਹਰ ਕਿਣਮਿਣ ਕਿਣਮਿਣ ਜੀ ਹੋਈ ਜਾਂਦੀ ਸੀਗੀ ਤੇ ਇਸ ਕਰਕੇ ਮੈਂ ਇੱਥੇ ਕਿਚਨ 'ਚ ਬੈਠ ਕੇ ਹੀ ਮਸਾਲਾ ਕੁੱਟਣ ਲੱਗ ਗਈ। ਥੋੜ੍ਹਾ ਜਿਵੇਂ ਹਨੇਰਾ ਜ਼ਿਆਦਾ ਲੱਗ ਰਿਹਾ, ਕਿਉਂਕਿ ਬਾਹਰ ਜਿਹੜਾ ਉਹ ਦਿਨ ਡਾਰਕ ਜਿਹਾ ਬਹੁਤ ਹੋਇਆ ਪਿਆ ਆ, ਇਸ ਕਰਕੇ ਥੋੜ੍ਹੀ ਵੀਡੀਓ ਜਿਵੇਂ ਬਲੈਕਿਸ਼ ਜਿਹੀ ਲੱਗ ਰਹੀ ਆ। ਤੇ ਹਾਂਜੀ, ਤੁਸੀਂ ਫੁੱਲ ਵਲੌਗ ਜ਼ਰੂਰ ਦੇਖਿਓ, ਦੇਖਣ ਤੋਂ ਬਾਅਦ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ ਜੀ। ਤੇ ਤੁਸੀਂ ਪਿਆਰੇ ਪਿਆਰੇ ਕਮੈਂਟ ਕਰਦੇ ਹੋ, ਬਹੁਤ ਹੀ ਵਧੀਆ ਲੱਗਦਾ। ਬਹੁਤ ਸੋਹਣੇ ਸਭ ਨੇ ਕਮੈਂਟ ਕੀਤੇ ਆ ਜੀ। ਤੇ ਹਾਂਜੀ, ਆਪਾਂ ਰਿਪਲਾਈ ਵੀ ਜ਼ਰੂਰ ਕਰਾਂਗੇ ਟਾਈਮ ਮਿਲਿਆ ਤਾਂ। ਤੇ ਅੱਜ ਜਿਵੇਂ ਕਿ ਸਾਰਾ ਦਿਨ ਮੀਂਹ ਪਿਆ ਤੇ ਮੌਸਮ ਹੋ ਗਿਆ ਠੰਡਾ, ਤੇ ਇਸ ਕਰਕੇ ਮੈਂ ਲੱਗੀ ਹੋਈ ਸੀਗੀ ਅੱਜ ਆਂਡਿਆਂ ਨੂੰ ਉਬਾਲ ਕੇ ਸਬਜ਼ੀ ਬਣਾਉਣ ਵਾਸਤੇ। ਆਂਡੇ ਮੈਂ ਪਹਿਲਾਂ ਹੀ ਉਬਾਲ ਕੇ ਰੱਖਤੇ ਸੀਗੇ, ਮਸਾਲਾ ਮੈਂ ਗ੍ਰਾਈਂਡ ਨਹੀਂ ਕੀਤਾ ਸੀ ਤੇ ਹੁਣ ਮੈਂ ਗ੍ਰਾਈਂਡਰ 'ਚ ਨਹੀਂ ਕੀਤਾ, ਕਿਉਂਕਿ ਕਹਿ ਰਹੇ ਆ ਵੀ ਜਿੱਦਾਂ ਹਨੇਰੀ ਮੀਂਹ ਬਹੁਤ ਆਇਆ ਤੇ ਇਸ ਕਰਕੇ ਦਰਖਤ ਵਗੈਰਾ ਕਾਫੀ ਟੁੱਟ ਗਏ, ਖੰਭੇ ਟੁੱਟ ਗਏ ਤੇ ਲਾਈਟ ਨਹੀਂ ਆਉਣੀਗੀ। ਤੇ ਇਸ ਕਰਕੇ ਮੈਂ ਕਿਹਾ ਚਲੋ ਲਾਈਟ ਦੀ ਬਚਤ ਕੀਤੀ ਜਾਵੇ, ਕਿਉਂਕਿ ਸੋਲਰ ਦੀਆਂ ਦੋ ਪਲੇਟਾਂ ਆਪਣੇ ਲੱਗੀਆਂ ਹੋਈਆਂ ਆ, ਜਿਸ ਨਾਲ ਚਲੋ ਪੱਖੇ ਚੱਲ ਜਾਣਗੇ ਰਾਤ ਨੂੰ। ਵੈਸੇ ਕੂਲਰ ਵਗੈਰਾ ਦੀ ਲੋੜ ਹੈ ਨਹੀਂ ਸੀ, ਠੰਡੀ ਹਵਾ ਵੀ ਚੱਲ ਰਹੀ ਹੈ। ਤੇ ਇਸ ਕਰਕੇ ਮੈਂ ਕੁੰਡੇ ਦੇ ਵਿੱਚ ਹੀ ਮਸਾਲਾ ਕੁੱਟ ਲਿਆ ਤੇ ਫਿਰ ਮੈਂ ਛਿੱਲਣ ਲੱਗ ਗਈ ਸੀਗੀ ਆਂਡੇ। ਤੇ ਕਾਫੀ ਦਿਨ ਹੋ ਗਏ ਹੁਣ ਆਂਡਿਆਂ ਦੀ ਸਬਜ਼ੀ ਬਣਾਈ ਨਹੀਂ ਸੀ, ਇਕੱਠੇ ਹੋ ਗਏ ਸੀਗੇ ਕਿਉਂਕਿ ਗਰਮੀ ਬਹੁਤ ਪੈ ਰਹੀ ਸੀਗੀ। ਫਿਰ ਪਤਾ ਵੀ ਗਰਮੀ ਦੇ ਵਿੱਚ ਆਂਡੇ ਦੀ ਸਬਜ਼ੀ ਤਾਂ ਬਹੁਤ ਗਰਮ ਹੁੰਦੀ ਹੈ, ਤੇ ਇਸ ਕਰਕੇ ਮੈਂ ਥੋੜ੍ਹੇ ਜਿਹੇ ਆਂਡੇ ਉਬਾਲੇ ਸੀ, ਕੁਛ ਦਾਲ ਪਈ ਸੀਗੀ। ਤੇ ਵੈਸੇ ਤੁਹਾਨੂੰ ਮੈਂ ਦੱਸਦਾ ਵੀ ਅਸੀਂ ਨੋਨ ਵੈਜ ਹੈ ਤੇ ਮੰਮੀ ਜੀ ਨਹੀਂ ਖਾਂਦੇ ਗੇ, ਤੇ ਇਸ ਕਰਕੇ ਕੁਛ ਸਵੇਰ ਵਾਲੀ ਦਾਲ ਸੀਗੀ, ਮੰਮੀ ਨੂੰ ਮੈਂ ਕਿਹਾ ਉਹ ਤੜਕਾ ਲਾ ਦੂੰਗੀ, ਮੰਮੀ ਉਹ ਖਾ ਲੈਣਗੇ। ਮੰਮੀ ਵਾਸਤੇ ਦਾਲ ਨੂੰ ਤੜਕਾ ਲਾ ਦੂੰਗੀ, ਮੰਮੀ ਉਹ ਖਾ ਲੈਣਗੇ, ਬਾਕੀ ਖਾ ਲੈਣਗੇ ਆਂਡਿਆਂ ਦੀ ਸਬਜ਼ੀ। ਕਿਉਂਕਿ ਇਹ ਜਿਹਾ ਠੰਡਾ ਮੌਸਮ ਹੁੰਦਾ ਫੇਰ ਹੀ ਕੁਛ ਓਇਲੀ ਜਾਂ ਗਰਮ ਚੀਜ਼ ਖਾਣ ਨੂੰ ਜੀਅ ਕਰਦਾ, ਨਹੀਂ ਤਾਂ ਬਿਲਕੁਲ ਵੀ ਜੀਅ ਨਹੀਂ ਕਰਦਾ, ਡਾਇਜੈਸਟ ਹੀ ਨਹੀਂ ਹੁੰਦੀ ਹੈ ਨਾ ਗਰਮੀ ਦੇ ਵਿੱਚ ਤਾਂ। ਤੇ ਚਲੋ ਵਧੀਆ ਮੀਂਹ ਪੈ ਗਿਆ, ਦੋ ਤਿੰਨ ਦਿਨ ਰਹੂਗਾ ਮੌਸਮ ਠੰਡਾ, ਤੇ ਅੱਜ ਵਧੀਆ ਲੱਗ ਰਿਹਾ ਵੀ ਕੰਮ ਜੇ ਕਰਨ ਨੂੰ ਵੀ ਵਧੀਆ ਜੀਅ ਕਰਦਾ ਤੇ ਕੁਛ ਨਵੀਂ ਚੀਜ਼ ਬਣਾਉਣ ਨੂੰ ਵੀ ਜੀਅ ਕਰਦਾ ਮੌਸਮ ਠੰਡਾ ਹੋਵੇ ਤਾਂ ਨਾ। ਨਹੀਂ ਤਾਂ ਗਰਮੀ ਤੇ ਐਂ ਸੋਚਿਆ ਰਹੀ ਵੀ ਆਹ ਚੀਜ਼ ਗਰਮ ਹੈ, ਗਰਮੀ ਕਰ ਜੂਗੀ, ਆਹ ਨਾ ਖਾਈਏ, ਡਾਇਜੈਸਟ ਨਹੀਂ ਹੋਣੀਗੀ। ਬੜਾ ਸੋਚ ਸਮਝ ਕੇ ਜਿਹੜਾ ਬਣਾਉਣਾ ਪੈਂਦਾ ਗਰਮੀ ਦੇ ਵਿੱਚ। ਸਿਆਲ 'ਚ ਤਾਂ ਆਪਾਂ ਜਿਹੜੀ ਚੀਜ਼ ਜਿਹੜੀ ਮਰਜ਼ੀ ਖਾ ਲਈਏ, ਚਲੋ ਠੰਡੇ ਨੂੰ ਤਾਂ ਅਵੋਇਡ ਕਰਦੇ ਹੀ ਆਪਾਂ ਸਿਆਲ ਦੇ ਵਿੱਚ। ਤੇ ਹਾਂਜੀ, ਫੁੱਲ ਵਲੌਗ ਜ਼ਰੂਰ ਦੇ ਦੇਖਿਓ ਜੀ। ਤੇ ਤੁਸੀਂ ਬਹੁਤ ਸੋਹਣੇ ਸੋਹਣੇ ਕਮੈਂਟਸ ਕੀਤੇ ਆ, ਤੁਹਾਡਾ ਬਹੁਤ ਬਹੁਤ thank you ਜੀ, ਫੁੱਲ ਸਪੋਰਟ ਕਰ ਰਹੇ ਹੋ ਤੁਸੀਂ।
ਇੱਥੇ ਹੋ ਗਿਆ ਸੀ ਸ਼ਨੀਵਾਰ ਸਵੇਰ ਦਾ ਟਾਈਮ ਅਤੇ ਮੈਂ ਲੱਗ ਗਈ ਸੀਗੀ ਪਾਣੀ ਗਰਮ ਕਰਨ ਵਾਸਤੇ, ਕਿਉਂਕਿ ਜਿਵੇਂ ਮੌਸਮ ਥੋੜ੍ਹਾ ਠੰਡਾ ਆ ਤਾਂ ਥੋੜ੍ਹਾ ਨਿੱਘੇ ਪਾਣੀ ਦੀ ਜ਼ਰੂਰਤ ਹੈ, ਕੱਪੜੇ ਵੀ ਧੋਣੇ ਆ। ਅਤੇ ਪਰ ਵੀ ਜਿਹੜੇ ਛਿੱਟੀਆਂ ਸੀਗੀਆਂ ਉਹ ਸਲਾਬੀਆਂ ਜਿਹੀਆਂ ਹੋ ਗਈਆਂ ਸੀ, ਸਲਾਬ ਜਿਹੀ ਲੱਗ ਗਈ ਸੀ ਅਤੇ ਅੱਗ ਨਹੀਂ ਬਲ ਰਹੀ ਸੀਗੀ। ਬੜੀਆਂ ਫੂਕਾਂ ਮਾਰ ਮਾਰ ਕੇ ਥੱਕ ਗਈ। ਫਿਰ ਮੈਂ ਕਿਹਾ ਚਲੋ ਮੇਰਾ ਦੂਸਰੇ ਕੰਮ ਦਾ ਟਾਈਮ ਹੋ ਗਿਆ ਅਤੇ ਮੰਮੀ ਨੇ ਕਹੂੰਗੀ ਬੈਠ ਕੇ ਇੱਥੇ ਫੂਕਾਂ ਮਾਰ ਲੈਣਗੇ, ਪਾਣੀ ਗਰਮ ਕਰ ਲੈਣਗੇ।
ਇਹ ਸਵੇਰੇ ਸਵੇਰੇ ਰੌਲਾ ਪਾਈ ਜਾਂਦੀਆਂ। ਮੈਂ ਕਿਹਾ ਸਵੇਰੇ ਸਵੇਰੇ ਖਾਣ ਪੀਣ ਨੂੰ ਤਾਂ ਮਿਲ ਗਿਆ, ਫਿਰ ਵੀ ਰੌਲਾ ਪਾਈ ਜਾਂਦੀਆਂ। ਇਹਨਾਂ ਨੇ ਕੋਈ ਗੱਲ ਹੀ ਨਹੀਂ ਸੁਣਨ ਦੇਣੀ। ਉਧਰ ਕਿੱਲ ਕੱਢੋਗੇ? ਇਹ ਆੜੂਆਂ ਦਾ ਪਲਾਂਟ ਜਿਹੜਾ ਕੱਲ ਹਨੇਰੀ ਨਾਲ ਪਲਟ ਗਿਆ ਸੀਗਾ, ਟੇਢਾ ਹੋ ਗਿਆ, ਥੋੜਾ ਜਿਹਾ ਜੜੋਂ ਹਿੱਲ ਗਿਆ। ਇਹ ਵਧੀਆ ਵੀ ਹਾਈਬ੍ਰਿਡ ਪਲਾਂਟ ਲਾ ਰੱਖਿਆ, ਇਹਨੂੰ ਆੜੂ ਵੀ ਵਧੀਆ ਲੱਗ ਜਾਂਦੇ ਹਰ ਸਾਲ। ਯਾਨੀ ਹਰ ਸਾਲ ਨਹੀਂ, ਪਹਿਲੇ ਸਾਲ ਲੱਗੇ ਹਜੇ, ਤੇ ਹੁਣ ਲੱਗੇ ਹੀ ਕਰਨਗੇ। ਆ ਇਹਦੇ ਤੇ ਤਾਂ ਕੁਛ ਵੇਲ ਚੜੀ ਸੀਗੀ ਤਾਂ ਕਰਕੇ ਭਾਰ ਆ ਗਿਆ ਨਾ, ਕੁਛ ਹਵਾ ਹੀ ਬਹੁਤ ਤੇਜ਼ ਸੀਗੀ। ਚਲੋ ਖਾਣਾ ਪੀਣਾ ਚੱਲ ਰਿਹਾ ਇਹਨਾਂ ਦਾ ਸਵੇਰੇ ਸਵੇਰੇ। ਟਾਈਮ ਹੋ ਗਿਆ ਸਵੇਰ ਦੇ ਸਾਢੇ ਸੱਤ ਵਜੇ ਦਾ। ਆਉ ਤੋਂ ਵੇਲ ਵੀ ਲਾਉਣ ਵਾਲੀ ਹੈ ਨਾ, ਇਹ ਵੀ ਖਿੱਚ ਪਾਉਂਦੀ ਹੈ।
ਮੈਂ ਖੜਾ ਕੀ ਛੋਟੀ ਘਰ ਰੱਖੀ ਬੈਠਾ ਹਾਂ।
ਕੋਲੇ ਹੈਗੀ ਹੈ।
ਜਾਊਗੀ ਜਾਊਗੀ, ਮਾਤਾ ਉੱਤੇ ਨਾ ਬੰਨ ਦੇ ਇੱਥੇ ਵੀ। ਵੇਲ ਤਾਂ ਕਿਤੇ ਦੀ ਕਿਤੇ ਗਈ ਤੇ ਤੋਰੀਆਂ ਤਾਰੀਆਂ ਹੋ ਗਈਆਂ।
ਤੋਰੀਆਂ ਤੋੜ ਲਈਆਂ, ਹੁਣ ਕੀ ਤਾਂ ਮੀਂਹ ਪੈਣ ਤੇ ਲੱਗਣ ਲੱਗ ਜਾਣ।
ਆ ਵੇਲ ਕੀ ਲਾ ਦੇ ਹੋਣੀ ਸਾਰੀ।
ਇੱਕ ਕੰਮ ਹੀ ਹੋਊਗਾ ਇੱਕ ਟਾਈਮ ਦੇ ਵਿੱਚ, ਦੋ ਕੰਮ ਨਹੀਂ ਹੋਣਗੇ।
ਕਿੱਥੇ ਆ ਕੱਦੂ ਕੁੱਦੂ ਤਾਂ ਹੈ ਨਹੀਂ।
ਲੱਗਿਆ ਸੀ ਥੋੜ੍ਹੀ ਥੋੜ੍ਹੀਆਂ ਲੋਕੀਆਂ ਜੀਆਂ। ਇੱਕ ਤਾਂ ਵਿੱਚ ਘਾਹ ਬਹੁਤ ਹੋ ਜਾਂਦਾ, ਬੜੀ ਛੇਤੀ ਹੋ ਜਾਂਦਾ। ਆ ਵਿੱਚ ਇੱਕ ਹੋਰ ਹੀ ਤਰ੍ਹਾਂ ਦਾ ਘਾਹ ਜਿਹਾ, ਪਤਾ ਨਹੀਂ ਕਿਹੜਾ ਹੈ, ਡਿਜ਼ਾਈਨ ਜਿਹਾ ਵਾਲਾ ਉਹ ਹੋਇਆ ਪਿਆ ਨਾ ਕਿਵੇਂ ਸਾਰੇ।
ਇਹ ਪਸ਼ੂ ਖਾਂਦੇ ਨਹੀਂ ਨਾ।
ਆਹ ਵਾਲਾ
ਹੂੰ। ਪਸ਼ੂ ਆ ਖਾਂਦੇ ਜਿਹੜੇ ਤੇ ਪਨੀਰੀ ਜੀ ਵਾਂਗੂ ਹੁੰਦਾ ਗੋਲ।
ਮੀਂਹ ਪੈ ਗਿਆ ਕਰਕੇ ਹੁਣ ਹੋਰ ਜ਼ਿਆਦਾ ਹੋ ਜਾਊਗਾ।
ਆਹ ਖਾਂਦੇ ਆ ਪਸ਼ੂ।
ਆਹ ਵਾਲਾ
ਹਾਂ, ਆਹ ਜਿਹੜਾ ਤੀਖਾਂ ਜਿਹੀਆਂ ਨਿਕਲਦੀਆਂ ਇਹ ਨਹੀਂ ਖਾਂਦੇ।
ਹੂੰ ਇਹ ਥੋੜਾ ਫਿਰ
ਹੂੰ।
ਟਰਾਲਾ ਜਾ ਰਿਹਾ, ਤੂੜੀ ਵਾਲਾ ਨਾ ਟਰਾਲਾ। ਚਲ ਇਧਰੋਂ ਤਾਂ ਵਧੀਆ, ਨਾ ਖੁੱਲੇ ਨਾ ਹਿੱਲੇ। ਉਧਰ ਮੈਂ ਕਿਹਾ ਠੀਕ ਹੈ। ਆਓ ਜੀ,
ਉਹ ਡਿੱਗ ਹੀ ਗਿਆ, ਲੰਮਾ ਹੀ ਪੈ ਗਿਆ ਇਹ।
ਅੱਜ ਛੁੱਟੀ
ਹੋਰ
ਹਵਾ ਨਾਲ ਹੋ ਗਏ।
ਪਤਾ ਨਹੀਂ ਇਹਦੀ ਜੜ ਉੱਤੀ ਹੈ ਕਿਵੇਂ ਹੈ, ਜਮਾਂ ਹੀ ਲੰਮਾ ਪੈ ਗਿਆ। ਹੁਣ ਬੰਨਿਆ ਇਹਦੇ ਨਾਲ ਮਿੱਟੀ ਲਾਉਣਾ ਇਹਦੇ ਜੜ੍ਹਾਂ 'ਚ।
ਕੋਈ ਸਵੇਲ ਦਾ ਹੀ ਭਾਰ ਹੋਇਆ ਪਿਆ ਨਾ। ਹੂੰ ਛੁੱਟੀ ਹੋ ਗਈ ਤਾਂ ਨਾਨੇ ਪਿੰਡ ਜਾਣਾ? ਕੀ ਕਹਿੰਦਾ ਸਮਝ ਨਹੀਂ। ਅੱਛਾ, ਭੂਆ ਨੂੰ ਮਿਲਣ ਜਾਣਾ?
ਨਹੀਂ, ਲੈਣ ਜਾਣਾ ਪਿੰਡ।
ਵਧੀਆ, ਤੂੰ ਲੈ ਕੇ ਆਉਂਗਾ?
ਪਾਪਾ, ਮੈਂ, ਦੀਦੀ।
ਅੱਛਾ, ਪੁਦੀਨਾ ਵੀ ਵਧੀਆ ਫੁੱਟ ਗਿਆ, ਵਧੀਆ ਹੋਣ ਲੱਗ ਗਿਆ। ਪੱਕੀਆਂ ਵੀ ਹੈਗੀਆਂ ਕਿਤੇ, ਮਿਹਨਤ ਕੀਤੀ ਐਵੇਂ ਜਾਵੇ। ਅੱਛਾ, ਨਹੀਂ ਤਾਂ ਨਵਾਰ ਵਾਲੀ ਪਈ ਉਹ ਬੰਨ ਲਓ। ਇਹ ਹੁੰਦੀਆਂ ਤਾਂ ਉਦੋਂ ਫਲੈਕਸੀਬਲ ਜਿਹੀਆਂ ਹੁੰਦੀਆਂ ਨਾ, ਵੱਧ ਜਾਂਦੀਆਂ। ਫਰੂਟ ਖਾਣੇ ਤੇ ਇਹਨਾਂ ਨੂੰ ਬਚਾਉਣਾ ਵੀ ਬਹੁਤ ਜ਼ਰੂਰੀ ਹੈ, ਕੇਅਰ ਕਰਨੀ ਵੀ ਬਹੁਤ ਜ਼ਰੂਰੀ ਹੈ। ਕੱਲ੍ਹ ਰਾਹ ਦੇ ਵਿੱਚ ਵੀ ਬਹੁਤ ਦਰਖਤ ਟੁੱਟੇ ਆ ਨਾ, ਖੰਬੇ ਖੁੰਬੇ ਟੁੱਟ ਗਏ ਤੇ ਹੁਣ ਪਤਾ ਨਹੀਂ ਲਾਈਟ ਕਦੋਂ ਆਊਗੀ। ਤੇ ਕੱਲ੍ਹ ਜਿਹੜੀ ਰੂੜੀ ਸੀਗੀ ਉਹ ਖੇਤ ਵੱਲ ਜਾ ਨਹੀਂ ਹੋਈ, ਫਿਰ ਇੱਥੇ ਪਾਤੀ, ਬੂਟਿਆਂ ਦੇ ਵਿੱਚ ਪਾਤੀ ਰੇਹ ਸਾਰੀ, ਸਾਰੇ ਖਿਲਾਰਤੀ ਰਾਜਵਿੰਦਰ ਨੇ। ਇਹ ਹੈਗਾ ਅੰਜੀਰਾਂ ਦਾ ਪਲਾਂਟ, ਜਿਹਦੀਆਂ ਕਲਮਾਂ ਜਿਹੜੀਆਂ ਆਪਾਂ ਲਾਈਆਂ ਘਰ ਵਾਲੇ ਗਾਰਡਨ ਦੇ ਵਿੱਚ, ਤੇ ਅੰਜੀਰਾਂ ਲੱਗੀਆਂ ਪਈਆਂ, ਪਰ ਚਿੜੀਆਂ ਥੋੜ੍ਹੀਆਂ ਖਰਾਬ ਕਰ ਦਿੰਦੀਆਂ। ਵਿੱਚ ਆਲਣਾ ਬਣਾਈ ਬੈਠੀ ਦੇ ਲੈ, ਨਿੱਕੇ ਛੋਟੇ ਛੋਟੇ ਦੇ ਵਿੱਚ ਹੀ ਬਣਾ ਲੈਂਦੀਆਂ,
ਉਹਨਾਂ ਨੇ ਬਣਾਈ ਬੈਠੀ ਆਂਡੇ ਉਂਡੇ ਲੈ ਨਹੀਂ ਪਤਾ ਨਹੀਂ ਕਿੱਥੇ
ਕੱਢ ਕੇ ਲੈ ਗਈ ਹੋਣੀ ਆ ਜਾਂ ਫਿਰ।
ਇੱਕ ਉਹ ਪਰਲੇ ਚ ਬਣਾਈ ਬੈਠੀ।
ਹਾਂ, ਉਹ 'ਚ ਤੇ ਮੈਂ ਦੇਖਿਆ ਸੀਗਾ, ਉਹ ਤਾਂ ਵਾਹਵਾ ਪਹਿਲਾਂ ਦਾ ਆ, ਉਹ ਤਾਂ ਹੁਣ ਬੱਚੇ ਲੈ ਗਈ ਹੋਣੀ ਇੱਧਰੋਂ। ਜਾਲੀ ਨਾਲ ਬੰਨੋਗੇ ਤੇ ਖਿੱਚ ਪਊਗੀ, ਕਿੱਲ ਹੈ ਨੀ, ਜਾਲੀ ਵੀ ਉਹ ਜਿਹੀ ਹੈ, ਇੰਨੀ ਮਜ਼ਬੂਤ ਨਹੀਂ ਗੀ ਫਿਰ।
ਇਹ ਬਾਅਦ ਚ ਕੀ ਉੱਤੇ ਚੜ੍ਹ ਕੇ ਉਹ ਉਤਲੀ ਪੈਪ ਨਾਲ ਲਪੇਟ ਦਿਓ ਹਨਾ, ਇੱਕ ਵਾਰੀ ਸਪੋਰਟ ਜੀ ਦੇ ਦਿਓ, ਫਿਰ ਗੇਟ ਖੋਲ੍ਹਣਾ ਵੀ ਚੱਲ ਖੋਲ੍ਹਣਾ ਸੌਖਾ ਹੋ ਜਾਂਦਾ ਨਾ। ਏਦਾਂ ਹੀ ਉਹਨੂੰ ਰੱਸੀ ਪਾ ਦਿਓ ਵਧੀਆ ਆੜੂ ਵਾਲੇ ਪਲਾਂਟ ਨੂੰ। ਉੱਧਰ ਕਿੱਲ ਹੈਗੇ ਆ, ਇੱਧਰ ਲੱਗੀਆਂ ਪਈਆਂ ਤੋਰੀਆਂ। ਦੇਖ ਲੈ, ਇਹ ਵੀ ਕੁਦਰਤ ਦੇ ਰੰਗ ਹੈ, ਕਿੱਧਰ ਵੱਧਦੀ ਆ ਇਹ ਵੇਲ, ਕਿੱਦਾਂ ਲੱਗਦੀਆਂ। ਇੱਧਰ ਲਟਕੀਆਂ ਪਈਆਂ ਵੇਲ ਤਾਂ ਬਹੁਤ ਫੈਲ ਗਈ ਹੈ। ਇਹ ਵਿੱਚੇ ਬੈਂਗਣਾਂ ਦੇ ਬੂਟੇ ਆਲੇ ਪਏ ਲੱਗੇ ਹੋਏ ਬੈਂਗਣ, ਉਹ ਤਾਂ ਖਰਾਬ ਹੋ ਗਿਆ ਸਾਰਾ ਹਨੇਰੀ ਦੇ ਕਰਕੇ ਪਲਟੇ ਪਏ ਆ, ਕੋਈ ਕਿੱਧਰ ਨੂੰ ਕੋਈ ਕਿੱਧਰ ਨੂੰ। ਆਹ ਲੱਗੀਆਂ ਤੋਰੀਆਂ ਇੱਧਰ, ਇਹ ਲੱਗੀ ਹੋਈ ਹੈ ਤੋਰੀ। ਥੋੜ੍ਹੀ ਜਿਹੀ ਲੌਕੀ ਔਰ ਕੱਦੂਆਂ ਵਾਲੀ ਵੇਲ ਹੈ ਜਿਹੜੀ, ਉਹਨਾਂ ਨੂੰ ਘੱਟ ਲੱਗਦੇ, ਜਗ੍ਹਾ ਹੀ ਘੇਰੀ ਜਾਂਦੀਆਂ ਤਾਂ। ਦੇਖੋ ਫੁੱਲ ਜਿਹੜੇ ਆ ਉਹ ਸੁੱਕੀ ਜਾਂਦੇ ਆ ਤੇ ਇੰਨੀਆਂ ਕੁ ਵਧੀਆ, ਪਤਾ ਨਹੀਂ ਹੁਣ ਅੱਗੇ ਵਧਣਗੀਆਂ ਕਿ ਨਹੀਂ। ਚੱਲ ਆਹ ਬੂਟੇ ਨੂੰ ਤਾਂ ਵਧੀਆ ਸਪੋਰਟ ਦਿੱਤੀ ਗਈ। ਪੱਤੇ ਹਜੇ ਵੀ ਥੋੜ੍ਹੇ ਥੋੜ੍ਹੇ ਸੁੱਕੇ ਆ ਇਹਦੇ ਨਾ।
ਇਹ ਤਾਂ ਲੋ ਨਾਲ ਸੁੱਕਦੇ ਸੀ।
ਚਲੋ ਜੀ, ਹੁਣ ਮੈਂ ਚੱਲਦੀ ਹਾਂ ਘਰੇ। ਕੁਛ ਕੰਮ ਕਾਜ ਕਰਿਆ ਹੀ ਸੀ, ਕੁਛ ਕਰਨੇ ਆ। ਲਾਈਟ ਹੈ ਨਹੀਂ, ਕੱਪੜੇ ਧੋਣੇ ਆ। ਲਾਈਟ ਆਊਗੀ ਤੇ ਕੱਪੜੇ ਧੋਤੇ ਜਾਣਗੇ। ਤੇ ਪਤਾ ਨਹੀਂ ਹੁਣ ਦੁਪਹਿਰ ਤਾਈਂ ਆਊਗੀ, ਕਦੋਂ ਤੱਕ ਆਊਗੀ। ਬਾਕੀ ਕੰਮ ਕਾਜ ਕਰੀਏ, ਇੰਨਾ ਵੀ ਧੁੱਪ ਹੈ ਨਹੀਂ, ਮੌਸਮ ਠੰਡਾ ਹੈ, ਵਧੀਆ ਕੰਮ ਹੋ ਜਾਊਗਾ ਸਾਰਾ।
ਘਰੇ ਆ ਕੇ ਯਾਦ ਆਇਆ ਵੀ ਹੁਣ ਕੁਛ ਬਣਾਈਏ। ਭਿੰਡੀਆਂ ਸੀਗੀਆਂ, ਪਰ ਭਿੰਡੀਆਂ ਦੀ ਸਬਜ਼ੀ ਹੁਣ ਖਾ ਖਾ ਕੇ ਅੱਕੇ ਪਏ। ਮੈਂ ਕਿਹਾ ਭਿੰਡੀਆਂ ਨਹੀਂ ਬਣਾਉਣੀਆਂ ਅਤੇ ਚਲੋ ਬਣਾਉਂਦੇ ਗੰਢਿਆਂ ਦੀ ਚਟਣੀ। ਅਤੇ ਗੰਢੇ ਟੋਕਰੀ 'ਚ ਦੇਖੇ ਤਾਂ ਹੈ ਨਹੀਂ ਸੀਗੇ। ਫਿਰ ਮੈਂ ਕਿਹਾ ਚਲੋ ਛੱਤ ਤੋਂ ਲੈ ਕੇ ਆਉਂਦੀ ਹਾਂ। ਵੈਸੇ ਵੀ ਮੈਂ ਆਉਣਾ ਸੀਗਾ ਕਿਉਂਕਿ ਨਾ ਇੱਥੇ ਬਾਛੜ ਜਿਹੀ ਆ ਜਾਂਦੀ ਹੈ, ਜਿਹੜੀ ਆਪਾਂ ਜਗ੍ਹਾ ਬਣਾ ਰੱਖੀ ਗੰਢੇ ਪਾਉਣ ਨੂੰ, ਇੱਥੇ ਬਾਛੜ ਜਿਹੀ ਆ ਜਾਂਦੀ ਮੀਂਹ ਦੀ। ਵੈਸੇ ਵੀ ਕੱਲ੍ਹ ਮੀਂਹ ਜਿਹੜਾ ਹਵਾ ਚੱਲੀ ਸੀਗੀ ਤਾਂ ਉਸੇ ਕਰਕੇ ਮੀਂਹ ਜਿਹੜਾ ਇੱਧਰ ਉੱਧਰ ਬਹੁਤ ਹੀ ਫੈਲਿਆ। ਅਤੇ ਫਿਰ ਮੈਂ ਕਿਹਾ ਗੰਢੇ ਖਰਾਬ ਨਾ ਹੋ ਜਾਣ, ਨਾਲੇ ਤਾਂ ਮੈਂ ਲੈ ਆਉਂਦੀ ਹਾਂ, ਨਾਲੇ ਥੋੜ੍ਹੇ ਜਿਹੇ ਫਰੋਲ ਆਉਂਦੀ ਹਾਂ, ਹਵਾ ਲੱਗਦੀ ਰਹੂਗੀ। ਅਤੇ ਮੈਂ ਚੁਗ ਰਹੀ ਸੀ ਗੰਢੇ ਅਤੇ ਇਹ ਛੱਤ ਤੋਂ ਦੇਖ ਰਹੇ ਹੋ ਵਿਊ ਕਿੰਨਾ ਸੋਹਣਾ ਬਣਿਆ ਹੋਇਆ ਬੱਦਲਾਂ ਦਾ ਵਿਊ। ਇੱਥੇ ਹੋ ਗਿਆ ਜੀ ਦੁਪਹਿਰ ਦਾ ਟਾਈਮ। ਕੱਪੜੇ ਅੱਜ ਥੋੜ੍ਹੇ ਲੇਟ ਹੀ ਧੋਤੇ ਸੀਗੇ, ਇਸ ਕਰਕੇ ਤਿੰਨ ਵਜੇ ਦਾ ਟਾਈਮ ਹੋ ਗਿਆ, ਹੁਣ ਸੁੱਕੇ ਆ ਜਾ ਕੇ।
ਤੇ ਹੁਣ ਮੈਂ ਕਿਹਾ ਇਹਨਾਂ ਨੂੰ ਚੱਕਦੀ ਹਾਂ। ਤੇ ਉਧਰ ਮੰਜਾ ਜਿਹੜਾ ਕੱਲ੍ਹ ਵਾਛੜ 'ਚ ਭਿੱਜ ਗਿਆ ਸੀਗਾ, ਇਹਨੂੰ ਵੀ ਅੱਜ ਸੁੱਕਣਾ ਪਾਇਆ। ਹਾਲਾਂਕਿ ਧੁੱਪ ਬਾਹਲੀ ਤਿੱਖੀ ਨਹੀਂ ਸੀਗੀ, ਪਰ ਗਰਮੀ ਜ਼ਰੂਰ ਹੋ ਗਈ ਸੀਗੀ, ਹੁਮਸ ਜਿਹੀ ਹੋ ਗਈ ਸੀਗੀ, ਬਾਹਲੀ ਨਹੀਂ ਸੀਗੀ ਪਰ ਥੋੜ੍ਹੀ ਥੋੜ੍ਹੀ ਹੋ ਗਈ ਸੀਗੀ। ਅਤੇ ਉੱਧਰ ਢੱਠੇ ਨੇ ਖਿੜਕੀ ਖੋਲ੍ਹਤੀ ਅਤੇ ਧੌਣ ਕੱਢ ਕੇ ਮੁਆਇਨਾ ਕਰ ਰਿਹਾ ਸੀ ਵੀ ਕੋਈ ਘਰੇ ਹੈਗਾ ਜਾਂ ਨਹੀਂ ਹੈਗਾ। ਜੇ ਸਾਹਮਣੇ ਨਹੀਂ ਦੇਖਦਾ ਫਿਰ ਖਿੜਕੀ ਵਿੱਚ ਦੀ ਟੱਪ ਆਉਂਦਾ। ਇਹਨੇ ਇੰਨਾ ਤੰਗ ਕਰ ਰੱਖਿਆ। ਮੈਂ ਕਿ ਵੈਸੇ ਇਹਦੀ ਵੀ ਵੱਸ ਦੀ ਗੱਲ ਨਹੀਂ ਗੀ, ਕਿਉਂਕਿ ਸਾਡੇ ਪਿੰਡ 'ਚ ਇੱਕ ਹਰੀਜਨਾਂ ਦਾ ਘਰ ਆ, ਉਹਨਾਂ ਨੇ ਉਹਨਾਂ ਦੇ ਸੱਤਾਂ ਕੁੜੀਆਂ ਤੋਂ ਬਾਅਦ ਮੁੰਡਾ ਹੋਇਆ ਅਤੇ ਉਹਨਾਂ ਨੇ ਦਾਨ ਪੁੰਨ ਕੀਤਾ, ਇਹਨੂੰ ਤੀਹ ਪੈਂਤੀ ਕਿੱਲੋ ਦਾਣਾ ਚਰਾਇਆ ਹੈ ਨਾ, ਖਿਲਾਇਆ, ਅਤੇ ਹੁਣ ਇਹਨੂੰ ਆਦਤ ਹੋ ਗਈ ਹੈ ਦਾਣੇ ਖਾਣ ਦੀ। ਹੁਣ ਇਹ ਪੱਠੇ ਵੱਲ ਤਾਂ ਜਾਂਦਾ ਹੀ ਨਹੀਂ ਗਾ, ਅਤੇ ਇਸ ਕਰਕੇ ਆਪਣੇ ਵੀ ਇੱਕ ਦੋ ਵਾਰੀ ਇਹਨੇ ਖਾ ਲਿਆ। ਅਤੇ ਫਿਰ ਚਲੋ ਦਾਨ ਪੁੰਨ ਕਰਨਾ ਤਾਂ ਵਧੀਆ ਚੀਜ਼ ਆ, ਪਰ ਫਿਰ ਦੂਜਿਆਂ ਦਾ ਨੁਕਸਾਨ ਹੋਣ ਲੱਗ ਜਾਂਦਾ ਨਾ। ਹੁਣ ਇਹ ਧੱਕੇ ਨਾਲ ਹੀ ਘਰੇ ਆ ਵੜਦਾ ਹੈ ਇੱਧਰ। ਅਤੇ ਤੁਸੀਂ ਦੇਖਿਆ ਹੀ ਸੀਗਾ ਵਲੋਗ ਦੇ ਵਿੱਚ ਵੀ ਕਾਰ ਦਾ ਨੁਕਸਾਨ ਕਰਤਾ, ਅਤੇ ਸ਼ੁਕਰ ਹੈ ਫਿਰ ਵੀ ਬਚਾਅ ਹੋ ਗਿਆ। ਅਤੇ ਲਓ ਜੀ, ਕੱਪੜੇ ਸਾਰੇ ਸੁੱਕ ਗਏ ਸੀਗੇ। ਮੈਂ ਕਿਹਾ ਹੁਣ ਇਹਨਾਂ ਨੂੰ ਲਾਹ ਕੇ ਅਤੇ ਸਾਰੇ ਇਹਨਾਂ ਨੂੰ ਸੰਭਾਲਦਾ। ਸ਼ੁਕਰ ਹੈ ਵੀ ਅੱਜ ਲਾਈਟ ਆ ਗਈ ਸੀਗੀ, ਸਾ ਅੱਠ ਕੁ ਵਜੇ ਆ ਗਈ ਸੀਗੀ ਲਾਈਟ। ਪਰ ਕੱਪੜੇ ਫਿਰ ਮੈਂ ਥੋੜ੍ਹਾ ਲੇਟ ਹੀ ਧੋਤੇ, ਸਾਰੇ ਕਿਚਨ ਦਾ ਕੰਮ ਕਰਨ ਤੋਂ ਬਾਅਦ। ਇਵੇਂ ਸਾਰੇ ਕੱਪੜੇ ਹੋ ਗਏ ਸਾਰੇ।
ਹੁਣ ਸਾਰੇ ਕੱਪੜੇ ਵਗੈਰਾ ਸੰਭਾਲ ਕੇ ਹੁਣ ਮੈਂ ਆਈ ਸੀ ਇੱਧਰ ਬੈਠਕ ਦੀ ਸਫਾਈ ਕਰਨ ਵਾਸਤੇ। ਕੱਲ੍ਹ ਇੱਧਰ ਬਾਛੜ ਬਹੁਤ ਆ ਗਈ ਸੀਗੀ, ਇੱਥੇ ਸਾਰਾ ਸੁਕਾਇਆ। ਹੁਣ ਮੈਂ ਝਾੜੂ ਲਾ ਕੇ ਪੋਚਾ ਦੁਬਾਰਾ ਲਾਉਂਦੀ ਹਾਂ। ਸੁਕਾ ਸਵੇਰੇ ਗਈ ਸੀਗੀ ਅਤੇ ਹੁਣ ਸਫਾਈ ਕਰਦੀ ਹਾਂ। ਬਾਕੀ ਮੈਂ ਸਾਫ਼ ਸਫਾਈ ਅੱਜ ਕਿਤੇ ਨਹੀਂ ਕੀਤੀ, ਕਿਉਂਕਿ ਫਰਸ਼ਾਂ ਸੁੱਕਣਗੀਆਂ ਫੇਰ ਹੀ ਵਧੀਆ ਤਰ੍ਹਾਂ ਝਾੜੂ ਨਿਕਲਦਾ ਅਤੇ ਫੇਰ ਹੀ ਪੋਚਾ ਲੱਗਦਾ ਆ। ਅਤੇ ਬੱਦਲ ਫੇਰ ਬਣ ਰਹੇ, ਹੋ ਸਕਦਾ ਮੀਂਹ ਦੁਬਾਰਾ ਆ ਜਾਵੇ ਅਤੇ ਸਫਾਈ ਕਰਨ ਦੀ ਲੋੜ ਹੀ ਨਾ ਪਵੇ, ਰੱਬ ਦੁਬਾਰਾ ਸਫਾਈ ਕਰ ਦੇ ਅਤੇ ਦੁਬਾਰਾ ਖਲਾਰਾ ਪਾ ਦੇਵੇ। ਅਤੇ ਚਲੋ ਜੀ, ਹੁਣ ਮੈਂ ਕਰਦੀ ਇੱਥੇ ਸਾਫ਼ ਸਫਾਈ, ਬਾਕੀ ਕੰਮ ਕਾਜ ਕਰਨੇ ਹਜੇ ਕਿਚਨ ਦੇ ਬਾਅਦ ਵਿੱਚ ਕਰੂੰਗੀ, ਕਿਉਂਕਿ ਫੇਰ ਹੋ ਜਾਣਾ ਟਿਊਸ਼ਨ ਦਾ ਟਾਈਮ। ਲਓ ਜੀ, ਸ਼ਾਮ ਦਾ ਟਾਈਮ ਹੋ ਗਿਆ ਤੇ ਮੈਂ ਬਣਾਉਣ ਲੱਗੀ ਹੋਈ ਆ ਇੱਧਰ ਸਬਜ਼ੀ। ਤੇ ਅੱਜ ਬਣ ਰਹੀ ਹੈ ਪਕੌੜੀਆਂ ਦੀ ਸਬਜ਼ੀ। ਇਹ ਪਕੌੜੀਆਂ ਮੈਂ ਤਲ ਲਈਆਂ ਤੇ ਹੁਣ ਇਹਨਾਂ ਨੂੰ ਥੋੜ੍ਹਾ ਜਿਹਾ ਤੋੜ ਕੇ ਛੋਟੀਆਂ ਕਰ ਲੈਂਦੀ ਹਾਂ ਤੇ ਆਲੂ ਪਕੌੜੀਆਂ ਦੀ ਸਬਜ਼ੀ ਹੋ ਜੂਗੀ ਤਿਆਰ ਜੀ। ਤੇ ਅੱਜ ਵਾਲਾ ਬਲੌਗ ਜੇ ਤੁਹਾਨੂੰ ਥੋੜ੍ਹਾ ਜਿਹਾ ਵੀ ਵਧੀਆ ਲੱਗਿਆ ਹੋਵੇ ਤੇ ਲਾਈਕ ਸ਼ੇਅਰ ਕਰਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਮਿਲਾਂਗੇ ਕੱਲ੍ਹ ਨੂੰ ਇੱਕ ਨਵੇਂ ਬਲੌਗ ਦੇ ਨਾਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।